ਗੱਲਾਂ ਦੋ ਹੋ ਗਈਆਂ ਯਾਰ ਇੱਥੇ। ਇੱਕ ਗੱਲ ਤਾਂ ਇਹ ਹੋ ਗਈ ਕਿ ਸੰਧੂ ਸਾਹਿਬ ਮੈਨੂੰ ਕਈ ਦਿਨਾਂ ਦੇ ਫੋਨ ਕਰੀ ਜਾਂਦੇ, ਸੁਖਜਿੰਦਰ ਵੀ ਐਂ ਕਰਕੇ ਆਹ ਹਾਲਤ ਆ ਯਾਰ, ਸਾਡੇ ਪਾਣੀ ਬਹੁਤ ਆ। ਪਰ ਮੈਂ ਕੱਲ ਤੁਰਨ ਲੱਗਿਆ ਤੇ ਮੈਨੂੰ ਇੱਕ ਅਖਬਾਰ ਦਾ ਬਿਆਨ ਮਿਲਿਆ ਕਿ ਡੀਸੀ ਸਾਹਿਬ ਇੱਧਰਲੇ ਇਲਾਕੇ ਦੇ ਕਹਿੰਦੇ ਵੀ ਭਾਈ ਪਾਣੀ ਤਾਂ ਸਾਰਾ ਤਕਰੀਬਨ ਕੱਢਤਾ ਤੇ ਜਾਂ ਜਿੱਥੇ ਖੜਾ ਪਾਣੀ ਤੇ ਉੱਥੇ ਪੰਪ ਲੱਗੇ ਹੋਏ ਆ। ਤੇ ਮੈਂ ਸੰਧੂ ਸਾਹਿਬ ਨੂੰ ਆਖਿਆ ਵੀ ਸੰਧੂ ਸਾਹਿਬ, ਤੁਹਾਡੇ ਇਲਾਕੇ ਦੇ ਲੋਕ ਐਵੇਂ ਰੌਲਾ ਪਾਈ ਜਾਂਦੇ, ਡੀਸੀ ਸਾਹਿਬ ਤਾਂ ਕਹਿੰਦੇ ਵੀ ਤੁਹਾਡੇ ਇਲਾਕੇ ਸੁੱਕ ਪੱਕਾ ਹੋ ਗਿਆ। ਹੁਣ ਆਪਾਂ ਇਲਾਕੇ ਦੇ ਲੋਕਾਂ ਤੇ ਆਪਾਂ ਨੂੰ ਇਤਰਾਜ਼ ਆ ਵੀ ਇਹ ਨਜਾਇਜ਼ ਰੌਲਾ ਕਿਉਂ ਪਾ ਰਹੇ ਆ। ਬਾਈ ਤੁਹਾਡੇ ਮਗਰਲੇ ਪਾਸੇ ਵਧੀਆ ਫਸਲਾਂ ਖੜੀਆਂ, ਕੋਈ ਪਾਣੀ ਨਹੀਂਗਾ, ਵੀ ਤੁਸੀਂ ਕਿਉਂ ਕਹੀ ਜਾਂਦੇ? ਡੀਸੀ ਸਾਹਿਬ ਕਹਿੰਦੇ ਸੀ ਪਾਣੀ ਕੱਢਤਾ।
ਨਹੀਂ ਜੀ, ਪਹਿਲੀ ਤਾਂ ਗੱਲ ਇਹ ਹੈਗੀ ਹੈ ਜੀ, ਡੀਸੀ ਸਾਹਿਬ ਤਾਂ ਕਹਿ ਰਹੇ ਨੇ ਪਾਣੀ ਕੱਢਤਾ, ਪਰ ਸਾਡਾ ਤਾਂ ਜਿਹੜਾ ਝੋਨਾ ਵੀ ਨਹੀਂ ਦਿਸ ਰਿਹਾ।
ਜੀ।
ਇਹ ਤੁਸੀਂ ਵੇਖੋ ਵੀ ਜਿਹੜਾ ਪੰਜ ਫੁੱਟ ਥੱਲੇ ਆ ਜੀ।
ਜੀ।
ਇਹ ਅੱਜ ਦਸ ਦਿਨ ਹੋ ਗਏ ਨੇ ਜੀ ਇੱਥੇ ਮਤਲਬ ਬਰਸਾਤ ਹੋਈ ਨੂੰ। ਦਸਾਂ ਦਿਨਾਂ ਦਾ ਇੱਥੇ ਕੋਈ ਪ੍ਰਸ਼ਾਸਨ ਨਹੀਂ ਆਇਆ। ਜੇ ਕੋਈ ਆਉਂਦਾ ਹੈ ਤੇ ਉਹ ਇੱਕ ਸਿਰਫ ਸੜਕ ਦੇ ਉੱਤੇ ਖੜ ਕੇ ਇੱਥੇ ਆਪਦੀ ਫੋਟੋ ਖਿਚਾ ਕੇ ਚਲੇ ਜਾਂਦੇ ਨੇ। ਇੱਥੇ ਸਾਡੇ ਐਮਪੀ ਸਾਹਿਬ ਨੇ ਜਿਹੜੇ ਘੁਬਾਇਆ ਸਾਹਿਬ, ਉਹ ਵੀ ਆ ਗਏ, ਉਹਨਾਂ ਕਿਹਾ ਵੀ ਅੱਜ ਸ਼ਾਮ ਤੱਕ ਤੁਹਾਨੂੰ ਪੱਖੇ ਪੰਪ ਦੇ ਦੇਣਗੇ ਜੀ।
ਜੀ।
ਅਜੇ ਤੱਕ ਤੁਸੀਂ ਵੇਖ ਲਓ ਵੀ ਕਿਤੇ ਵੀ ਪੰਪ, ਕੋਈ ਪੱਖਾ ਜਾਂ ਕਿਸੇ ਪਾਸੇ ਪਾਣੀ ਨਿਕਲਣ ਦਾ ਕੋਈ ਸਾਧਨ ਸਾਨੂੰ ਤਾਂ ਅਜੇ ਤੱਕ ਕੋਈ ਦਿਸ ਨਹੀਂ ਰਿਹਾ। ਸਾਡੇ ਤਾਂ ਘਰਾਂ ਦੇ ਵੱਲ ਵੀ ਵੇਖ ਲਓ, ਰਸਤੇ ਦੇ ਵਿੱਚੋਂ ਵੀ ਅਸੀਂ ਟੱਪਣ ਨੂੰ ਔਖੇ ਹਾਂ। ਸਾਡੇ ਘਰੇ ਕੋਈ ਬੱਚੇ ਜਿਹੜੇ ਵੈਨਾਂ ਲੈਣ ਆਉਂਦੀਆਂ ਨੇ, ਕੋਈ ਗੱਡੀ ਨਹੀਂ ਜਾ ਸਕਦੀ ਕੋਈ ਮਤਲਬ ਸਾਡਾ ਲੰਘਣ ਦਾ ਤੇ ਸਾਧਨ ਹੈ ਨਹੀਂਗਾ, ਪੱਠੇ ਵੀ ਹੈ ਨਹੀਂਗੇ, ਤੂੜੀ ਵੀ ਜਿਹੜੀ ਹੈ ਸਾਰੀ ਖਰਾਬ ਹੋ ਗਈ ਜੀ।
ਜੀ। ਜੀ।
ਹੁਣ ਤੁਸੀਂ ਦੱਸੋ ਵੀ ਜ਼ਿਮੀਂਦਾਰ ਬੰਦਾ ਕੀ ਕਰੇ ਤੇ ਕਿੱਧਰ ਜਾਵੇ?
ਕਿੰਨਾ ਪਿੰਡਾਂ ਦੀ ਪੋਜੀਸ਼ਨ ਹੈ ਜੀ ਇਹ? ਕਿੰਨੇ ਪਿੰਡਾਂ ਦੀ ਪੋਜੀਸ਼ਨ?
ਇਹ ਲਗਭਗ ਤਾਂ ਜਿਹੜਾ ਸਾਡਾ ਆ ਏਰੀਆ ਹੈਗਾ ਸਾਰਿਆਂ ਦੀ ਇਹੀ ਪੋਜੀਸ਼ਨ ਹੈ ਜੀ।
ਚਾਰ ਪੰਜ ਪਿੰਡ ਤਾਂ ਹੈਗੇ ਹੀ ਆ।
ਜ਼ਿਆਦੇ ਜੀ, ਜ਼ਿਆਦੇ ਨਹੀਂ ਜੀ।
ਬਈ ਕਈ ਵਾਰੀ ਬੰਦਾ ਨਾ ਸੋਚਦਾ, ਇਹ ਸੋਚਦਾ ਵੀਡੀਓ ਦੇਖ ਕੇ ਕਿ ਯਾਰ ਇਹ ਬੰਦਿਆਂ ਨੇ ਨਾ ਦੋ ਚਾਰ ਕਿੱਲਿਆਂ 'ਚ ਖੜ ਕੇ ਵੀਡੀਓ ਬਣਾ ਲਈ ਵੀ ਦੋ ਚਾਰ ਕਿੱਲਿਆਂ ਦੇ ਵਿੱਚ ਪਾਣੀ ਹੋਊਗਾ।
ਨਹੀਂ ਜੀ, ਜੇ ਕਹਿੰਦੇ ਆ ਤੇ ਇੱਧਰ ਬਾਗ ਵੀ ਵਿਖਾ ਦਿੰਦੇ ਆ ਜੀ।
ਪਰ ਕੋਈ ਆਹ ਦੇਖੋ ਇੱਥੇ ਤਿੰਨ ਫਸਲਾਂ ਮਗਰ ਝੋਨਾ, ਇੱਥੇ ਨਰਮਾ, ਇੱਧਰਲੇ ਪਾਸੇ ਬਾਗ।
ਹਾਂਜੀ, ਇੱਧਰ ਨਰਮਾ ਹੈ, ਹਾਂਜੀ, ਇੱਧਰ ਝੋਨਾ ਤੇ ਬਾਗ ਆ ਜੀ।
ਹਾਂ, ਇਹ ਬਾਗ ਬਾਈ ਬਚ ਜਾਣਗੇ
ਜੀ? ਇਹ ਜਿਹਦੇ ਪਾਣੀ ਥੱਲੇ ਖੜਾ ਹੈ, ਦੱਸੋ ਕਿੱਦਾਂ ਬਚਣਗੇ?
ਜਿਹੜਾ ਬਾਗ ਹੈ ਜੀ ਤਾਂ ਇੱਕ ਪੀੜ੍ਹੀ ਦੀ ਫਸਲ ਹੈ, ਜਿਹੜੀ ਇੱਕ ਵਾਰੀ ਬਾਗ ਖਰਾਬ ਹੋ ਗਿਆ ਉਹਦੀ ਇੱਕ ਪੀੜ੍ਹੀ ਖਤਮ ਹੋ ਗਈ ਹੈ।
ਇੱਕ ਪੀੜ੍ਹੀ ਖਤਮ ਹੋ ਜਾਂਦੀ ਜੀ।
ਦਸ ਸਾਲਾਂ ਬਾਅਦ ਤਿਆਰ ਹੋਇਆ, ਪਰ ਜਿੰਨਾ ਪਾਣੀ ਇਹ ਖੜਾ ਇਹਦੇ ਬਚਣ ਦੇ ਕੋਈ ਚਾਂਸ ਨਹੀਂਗੇ। ਇਹ ਦੁਬਾਰਾ ਇਹਨੂੰ ਇੰਨਾ ਤਿਆਰ ਕਰਨ ਲਈ ਦਸ ਸਾਲ ਹੋਰ ਲੱਗ ਜਾਣੇ ਆ। ਸਾਡੀ ਤਾਂ ਚਲੋ ਛੇ ਮਹੀਨਿਆਂ ਦੀ ਫਸਲ, ਅਗਲੇ ਛੇ ਮਹੀਨਿਆਂ ਬਾਅਦ ਕੋਈ ਹੱਲ ਹੋ ਜਾਊਗਾ, ਪਰ ਇਹਨੂੰ ਦੁਬਾਰਾ ਇੰਨਾ ਤਿਆਰ ਕਰਨ ਲਈ ਦਸ ਸਾਲ ਹੋਰ ਲੱਗਣੇ ਆ ਜੀ ਦੁਬਾਰਾ ਇਸ ਪੋਜੀਸ਼ਨ ਤੇ
ਇੱਕ ਹੋਰ
ਇੱਕ ਇੱਕ ਪੀੜ੍ਹੀ ਪਿੱਛੇ ਚਲੀ ਗਈ,
ਲਿਆਉਣ।
ਪੂਰੀ ਜੀ, ਪੂਰੀ।
ਇੱਕ ਪੀੜ੍ਹੀ ਪਿੱਛੇ ਚਲੀ ਗਈ, ਪੂਰੀ ਇੱਕ ਪੀੜ੍ਹੀ ਪਿੱਛੇ ਚਲੀ ਗਈ ਜੀ।
ਇੱਕ ਪੀੜ੍ਹੀ ਪਿੱਛੇ ਚਲੀ ਗਈ।
ਹਾਂਜੀ, ਤੁਸੀਂ ਆਹ ਵੇਖ ਸਕਦੇ ਜੇ ਇਸ ਬਾਗ ਦੇ ਵਿੱਚੋਂ ਵਿਚਾਰਿਆਂ ਨੇ ਫੁੱਲ ਜ਼ੋਰ ਲਾ ਕੇ ਪਾਣੀ ਕੱਢਿਆ।
ਹਾਂਜੀ।
ਇੱਕ ਹਫਤਾ ਹੋ ਗਿਆ ਉਹਨਾਂ ਨੂੰ ਮਤਲਬ ਪੰਪ ਲਾਏ ਨੂੰ ਜੀ।
ਜੀ।
ਉਹ ਖੁਦ ਜ਼ਿਮੀਂਦਾਰ ਨੇ ਆਪਦਾ ਹੀ ਲਾਇਆ ਜੀ।
ਹਾਂ,
ਨਾਲੇ ਇਹ 'ਚ ਪ੍ਰਸ਼ਾਸਨ ਦਾ ਕੋਈ ਸਬੰਧ ਨਹੀਂ, ਜ਼ਿਮੀਂਦਾਰ ਜੇਬ ਚੋਂ ਡੀਜ਼ਲ ਬਾਲ ਰਿਹਾ ਤੇ ਜੇਬ ਚੋਂ ਡੀਜ਼ਲ ਬਾਲ ਕੇ ਪਾਣੀ ਕੱਢ ਰਿਹਾ, ਪਰ ਪਾਣੀ ਦਾ ਉਹੋ ਦਾ ਉਹੋ ਹੀ ਹਾਲ ਹੈ।
ਤੇ ਆਹ ਦੇਖ ਲਓ ਤੁਸੀਂ ਵੀ ਇੱਕ ਹਫਤੇ ਬਾਅਦ ਕੀ ਹਾਲਾਤ ਹੈ।
ਇਧਰੋਂ ਪਾਣੀ ਸਿਮ ਕੇ ਇੱਧਰ ਆਈ ਜਾਂਦਾ ਜੀ। ਇੱਧਰ ਜਿੰਨਾ ਪਾਣੀ ਖੜਾ ਘੱਟੋ ਘੱਟ ਚਾਲੀ ਪੰਜਾਹ ਕਿੱਲਿਆਂ 'ਚ ਖੜਾ, ਉਹ ਪਿੱਛੇ ਢਾਣੀਆਂ ਤੱਕ ਪਾਣੀ ਪਾਣੀ ਫਿਰਦਾ ਜੀ।
ਕੋਈ ਨਹੀਂ ਪਹੁੰਚਿਆ ਜੀ।
ਇਹ ਜੇ
ਇਹ ਅਸਲ ਦੇ ਵਿੱਚ ਗੱਲ ਪਤਾ ਕੀ ਆ, ਰੌਲਾ ਰੱਟਾ ਕਿਹੜੀ ਗੱਲ ਦਾ ਵੀ ਜਿਹੜੇ ਨਾ ਸਰਕਾਰ ਜਦੋਂ ਉੱਪਰੋਂ ਮੰਨ ਲਓ ਭਗਵੰਤ ਮਾਨ ਤੱਕ ਇਹ ਵੀਡੀਓ ਚਲੀ ਗਈ, ਉਹਨੇ ਉੱਪਰੋਂ ਕਹਿਣਾ ਡੀਸੀ ਨੂੰ ਵੀ ਮੈਨੂੰ ਰਿਪੋਰਟ ਦੇ, ਉਹ ਡੀਸੀ ਕਾਗਜ਼ਾਂ 'ਚ ਰਿਪੋਰਟ ਬਣਾ ਕੇ ਦੇ ਦਿੰਦੇ ਆ।
ਹਾਂਜੀ ਜੀ ਹਾਂਜੀ ਆਹ ਤੁਸੀਂ ਦੇਖ ਲਓ ਜੀ, ਇੱਥੇ ਕੋਈ ਵੀ ਕਿਤੇ ਵੀ ਪੰਪ ਲੱਗਾ ਦੱਸੋ ਜੀ।
ਕਾਗਜ਼ਾਂ ਚ ਤਾਂ ਬਹੁਤ ਆ ਗਏ ਨੇ।
ਤੇ
ਡੀਸੀ ਸਾਹਿਬ ਆਏ ਨੇ ਜੀ, ਉਹ ਇੱਥੋਂ ਨਾ ਸੜਕ ਤੋਂ ਥੱਲੇ ਹੀ ਨਹੀਂ ਉਤਰੇ, ਸਿੱਧਾ ਗੇੜੇ ਲਾ ਗਏ ਨੇ, ਚਾਰ ਗੇੜੇ ਚੱਕਰ ਲਾ ਚੁੱਕੀ ਏ।
ਐਸਡੀਐਮ ਸਾਹਿਬ ਚਾਰ ਗੇੜੇ ਲਾ ਗਿਆ ਇੱਥੇ।
ਜੀ
ਏਡੀਸੀ ਘੁਬਾਇਆ ਸਾਹਿਬ, ਜਾਖੜ ਸਾਹਿਬ, ਇਹ ਸਾਰੇ ਦੇ ਸਾਰੇ ਹੀ ਇੱਥੇ ਆ ਕੇ ਇੱਥੇ ਬਿਆਨ ਦੇ ਕੇ ਚਲੇ ਜਾਂਦੇ ਨੇ ਜੀ।
ਜੀ ਜੀ,
ਉਸ ਤੋਂ ਬਾਅਦ ਫੋਟੋਆਂ ਹੀ ਕਰਾਉਣ ਦੇ ਹੈਗੇ ਨੇ, ਉਸ ਤੋਂ ਅੱਗੇ ਕੋਈ ਹੱਲ ਨਹੀਂ ਸਾਡਾ ਜੀ।
ਇੱਕ ਮੈਨੂੰ ਹੋਰ ਗੱਲ ਦੱਸੋ, ਸਾਰੇ ਜਾਣੇ ਤੁਸੀਂ ਮੇਰੀ ਗੱਲ ਸੁਣਦੇ
ਜੀ ਜੀ
ਯਾਰ, ਹੁਣ ਮੰਨ ਲਓ ਵੀ ਇਹ ਸਮੱਸਿਆ ਦਾ ਹੱਲ ਹੀ ਕੋਈ ਹੈ ਨਹੀਂ, ਤੇ ਫਿਰ ਡੀਸੀ ਵੀ ਕੀ ਕਰੇ?
ਹਾਂਜੀ ਹਾਂਜੀ
ਕੋਈ ਹੱਲ ਹੈਗਾ ਤੁਹਾਡੀ ਨਿਗਾਹ 'ਚ? ਕੋਈ ਹੱਲ ਹੈਗਾ?
ਹੱਲ ਹੈਗਾ ਜੀ। ਜੇ ਮੰਨ ਲਓ ਵੀ ਜਿਹੜਾ ਡਰੇਨ ਮਹਿਕਮਾ ਕੋਈ ਡਰੇਨ ਮਤਲਬ ਕੱਢਦੇ, ਅੱਗੇ ਆਪਣੇ ਸਾਰਾ ਡਰਾਈ ਏਰੀਆ ਜੀ, ਇੱਥੋਂ ਜਿਹੜੀ ਮਤਲਬ ਪੰਜਾਬ ਤੇ ਰਾਜਸਥਾਨ ਦੀ ਹੱਦ ਦੇ ਉੱਤੇ ਨਹਿਰ ਕੱਢੀ ਹੋਈ ਸੀ ਜੀ ਵੱਡੀ, ਜਦੋਂ ਉਹ ਨਹਿਰ ਬਣਾਉਣ ਵਾਸਤੇ, ਉਹ ਨਹਿਰ ਸਾਰੀ ਦੀ ਸਾਰੀ ਖਾਲੀ ਪਈ ਹੈ ਜੀ।
ਜੀ। ਜੀ ਜੀ, ਅੱਛਾ ਜੀ,
ਇੱਥੋਂ ਪੰਜ ਕਿਲੋਮੀਟਰ ਅੱਗੇ ਚਲੇ ਜਾਈਏ ਤੇ ਸਾਰੇ ਦਾ ਸਾਰਾ ਡਰਾਈ ਏਰੀਆ, ਜਿੱਥੇ ਬਹੁਤ ਪਾਣੀ ਦੀ ਘਾਟ ਹੈ।
ਅੱਛਾ ਜੀ, ਜੀ
ਵੀ ਇੱਥੋਂ ਕੋਈ ਡਰੇਨ ਸਿਸਟਮ ਜਾਂ ਕੋਈ ਮਤਲਬ ਪਾਈਪਲਾਈਨ ਪਾ ਕੇ ਕਿਸੇ ਵੀ ਤਰੀਕੇ ਵੀ ਅੱਗੇ ਉਹ ਡਰਾਈ ਏਰੀਆ ਨੂੰ ਦਿੱਤਾ ਜਾਵੇ ਤੇ ਉਹਨਾਂ ਦਾ ਵੀ ਫਾਇਦਾ ਹੋ ਸਕਦਾ, ਜਿਹੜੇ ਪਾਣੀ ਤੋਂ ਮਤਲਬ ਬਹੁਤ ਤੰਗ ਨੇ ਤੇ ਅਸੀਂ ਪਾਣੀ ਤੋਂ ਤੰਗ ਆ,
ਜੀ ਜੀ। ਹੂੰ
ਪਰ ਬਾਬਾ ਜੀ ਇੱਕ ਗੱਲ
ਦੋਵੇਂ ਹੀ ਗੱਲਾਂ ਨੇ ਜੀ।
ਦੋਨੇ
ਦੂਜੀ
ਹੋਰ ਹੈ, ਮੇਰੀ ਮੇਰੀ ਬੇਨਤੀ ਸੁਣੋ।
ਮਤਲਬ ਜੀ।
ਇੱਥੋਂ ਨਾ ਜਦੋਂ ਉਹ ਸਾਹਮਣੇ ਛਪੈਦੇ ਦਿਸਦੇ ਆ, ਉੱਥੇ ਛੋਟੀ ਨਹਿਰ ਹੈ, ਇਸ ਤੋਂ ਅੱਗੇ ਉਹ ਪਿੰਡ ਹੈ ਸ਼ੇਰਗੜ੍ਹ, ਜਿਹੜਾ ਸਾਰੇ ਪੰਜਾਬ 'ਚ ਮਸ਼ਹੂਰ ਹੋ ਗਿਆ ਸੀ।
ਹਾਂਜੀ,
ਇਹ ਸਾਰਾ ਪਿੰਡ ਵਿਕਾਊ ਹੈ, ਇੱਥੇ ਪਾਣੀ ਹੈ ਨਹੀਂਗਾ। ਉੱਥੇ ਅੱਜ ਵੀ ਬਾਗ ਸੁੱਕਦੇ ਪਏ ਆ, ਅੱਜ ਮੌਕੇ ਤੇ ਵੀ ਬਾਗ ਸੁੱਕਦੇ ਪਏ ਆ।
ਅਸੀਂ ਤੁਹਾਨੂੰ ਜਾ ਕੇ ਵਿਖਾ ਸਕਦੇ ਹਾਂ ਜੀ।
ਇੱਥੋਂ ਜਾ ਕੇ ਵਿਖਾ ਦੇਣੇ, ਜੇ ਇਹ ਪਾਣੀ ਉਧਰ ਪਾਈਪਲਾਈਨ ਨਾਲ ਲਿਫਾਫਿਆਂ ਨਾਲ ਹੀ ਲੈ ਜਾਣ ਤਾਂ ਸਾਡਾ ਪਾਣੀ ਸੁੱਕਦਾ, ਉਹ ਏਰੀਆ ਬਚਦਾ।
ਨਹੀਂ ਤਾਂ ਆਹ ਪਾਣੀ ਆ ਸਾਰੇ ਬਾਗ ਖਤਮ ਕਰ ਦੂਗਾ।
ਇਹ ਸਾਰਾ ਪਿੰਡ ਵਿਕਾਊ ਹੈ, ਸਿਰਫ ਇਸ ਕਰਕੇ ਵੀ ਉੱਥੇ ਪਾਣੀ ਹੈ ਨਹੀਂਗਾ। ਅਸੀਂ ਇਸ ਕਰਕੇ ਡੁੱਬੇ ਪਏ ਵੀ ਸਾਡੇ ਕੋਲ ਪਾਣੀ ਬਹੁਤ ਜ਼ਿਆਦਾ ਹੈ।
ਇਹ ਪੰਜ ਕਿਲੋਮੀਟਰ ਦਾ ਆਪਸ ਵਿੱਚ ਫਰਕ ਹੈ
ਪੰਜ ਕਿਲੋਮੀਟਰ ਮਿੱਥੋਂ ਜੀ ਉਹ
ਹਾਂਜੀ, ਪੰਜ ਕਿਲੋਮੀਟਰ ਆਹ
ਘੱਟ ਹੀ ਹੈ ਜੀ।
ਛਪੈਦੇ ਦਿਸਦੇ, ਇੱਕੋ ਕਿਲੋਮੀਟਰ ਇੱਕੋ ਕਿਲੋਮੀਟਰ ਉਹ ਛਪੈਦੇ ਦਿਸਦੇ, ਉੱਥੇ ਨਹਿਰ ਹੈ, ਨਹਿਰ ਦੇ ਪਰਲੇ ਪਾਸੇ ਸਾਰਾ ਏਰੀਆ ਸੁੱਕਾ ਪਿਆ।
ਛਪੈਦਾ ਦਾ ਇੱਕ ਕਿਲੋਮੀਟਰ ਹੀ ਏ, ਉਹ ਨਹਿਰ
ਤੇ ਤਿੰਨ ਕਿਲੋਮੀਟਰ ਤੇ ਜਿਹੜੀ ਰਾਜਸਥਾਨ ਬਾਰਡਰ ਵਾਲੀ ਨਹਿਰ ਹੈ ਨਾ, ਚਾਰ ਕਿਲੋਮੀਟਰ ਤੇ ਉਹ ਬਾਰਡਰ ਵਾਲੀ ਨਹਿਰ, ਉੱਥੇ ਰਾਜਸਥਾਨ ਹੈ, ਜਿੰਨਾ ਮਰਜ਼ੀ ਪਾਣੀ ਡੋਲੀ ਜਾਓ, ਕੋਈ ਪੁੱਛਦਾ ਹੀ ਨਹੀਂ ਉੱਥੇ।
ਉਹ ਵਿਹਲੀ ਪਈ ਏ।
ਸਾਡੇ ਵੀਰੇ ਬਜਟ ਕੋਈ ਇਹ ਨਹੀਂਗਾ ਵੀ ਅਰਬਾਂ ਖਰਬਾਂ, ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਸਾਡੇ ਇਸ ਏਰੀਏ ਦੀ ਜਿਹੜੀ ਦਿੱਕਤ ਸਿਰਫ ਦੋ ਚਾਰ ਕਰੋੜ ਰੁਪਏ ਦੇ ਵਿੱਚ ਹੀ ਹੱਲ ਹੋਣ ਵਾਲੀ ਹੈ। ਕੋਈ ਲੰਮਾ ਬਜਟ ਨਹੀਂ ਚਾਹੀਦਾ ਸਾਨੂੰ ਵੀ ਇੱਥੇ ਵੀ ਪਤਾ ਨਹੀਂ ਕਿੰਨੇ ਕੁ ਸੈਂਕੜਿਆਂ ਦਾ ਬਜਟ ਚਾਹੀਦਾ, ਸਿਰਫ ਦੋ ਚਾਰ ਕਰੋੜ ਦੀ ਮਾਰ ਆ ਤੇ ਸਾਡਾ ਸਾਰੇ ਚਾਰ ਪੰਜ ਪਿੰਡ ਬਚ ਸਕਦੇ ਆ।
ਜੀ। ਯਾਰ ਜੇ ਇਸ ਏਰੀਏ 'ਚ ਮੈਂ ਕਹਿੰਦਾ ਵੀ ਕਿਸੇ ਨੇ ਜ਼ਿੰਦਗੀ ਭਰ ਗੁਣ ਗਵਾਉਣੇ ਆ ਆਪਦੇ, ਸਹੀ ਗੱਲ ਆ ਨਾ
ਸਹੀ ਹੈ, ਸਹੀ ਹੈ।
ਬਿਲਕੁਲ ਜੀ ਬਿਲਕੁਲ,
ਬਈ? ਕਿਉਂਕਿ ਇਹ ਏਰੀਏ ਦੇ ਲੋਕ ਇਹੋ ਜਿਹੇ ਆ ਵੀ ਜੇ ਇਹਨਾਂ ਤੇ ਇੱਕ ਗੁਣ ਕਰਦੇ ਨਾ ਕੋਈ ਬੰਦਾ ਤੇ ਸਾਰੀ ਜ਼ਿੰਦਗੀ ਕਹਿੰਦੇ ਆ ਬਈ ਫਲਾਨਾ ਕੰਮ ਤਾਂ ਫਲਾਨੇ ਨੇ ਕੀਤਾ, ਇਹ ਲੋਕ ਕਹਿੰਦੇ ਰਹਿੰਦੇ ਆ।
ਬਿਲਕੁਲ ਜੀ ਬਿਲਕੁਲ,
ਮੈਂ ਇਹ ਗੱਲ ਦੇਖੀ ਆ।
ਸਾਡੇ ਸਾਡੇ ਜਿੰਨੇ ਵੀ ਬੰਦੇ ਘਰੇ ਖੜੇ ਨਾ ਇਸ ਟਾਈਮ ਮੌਕੇ ਤੇ, ਇਹਨਾਂ ਦੇ ਘਰੇ ਕੋਈ ਵੀ ਲੀਡਰ ਅੱਜ ਤੱਕ ਵੋਟਾਂ ਮੰਗਣ ਨਹੀਂ ਆਇਆ ਜੀ।
ਹਾਂ ਜੀ,
ਅਸੀਂ ਥਾਂ ਸੁੱਟ ਇੱਕੋ ਥਾਂ ਤੇ ਸੱਟ ਦਿੰਦੇ ਸਾਰੇ, ਪਿਛਲੇ ਪੰਜਾਹ ਸਾਲ ਹੋ ਗਏ ਜਿੰਨਾ
ਜਾਖੜਾਂ ਦੇ ਮਗਰੀ ਲੱਗੇ ਹੋਏ ਆ।
ਜਿਨ੍ਹਾਂ ਨੇ ਇੱਕ ਜਿਨ੍ਹਾਂ ਨੇ ਜਿਨ੍ਹਾਂ ਨੇ ਇੱਕ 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 ਵਾਰੀ ਕੰਮ ਕਰਤਾ ਉਹਦੇ ਉਦੋਂ ਹੀ ਪਾ ਦੇਣੀ ਆ।
ਜਿਹਦੇ ਮਗਰ ਜਿਹੜਾ ਲੱਗੇ।
ਅਸੀਂ ਬਸ ਸਾਡੇ ਸਾਡੇ
ਨਹੀਂ ਜੀ, ਸਾਡਾ ਤਾਂ ਜਿਹੜਾ ਦਾਦਿਆਂ ਦਾ ਕੀਤਾ ਹੈ ਨਾ, ਇਸ ਤਾਂ ਦਾਦਿਆਂ ਦੇ ਮੂੰਹ ਨੂੰ ਹੀ ਪਾਈ ਜਾਂਦਾ ਵੀ ਯਾਰ ਸਾਡਾ ਦਾਦਾ ਉੱਧਰ ਸੀ, ਅਸੀਂ ਉੱਧਰ ਹੀ ਜਾਣਾ।
ਅਸੀਂ ਪਾਈ ਸਾਡੇ ਲੀਡਰ ਕੋਈ ਵੋਟ ਮੰਗਣ ਨਹੀਂ ਆਇਆ।
ਹਾਂ,
ਅਸੀਂ ਜਿਹੜੀ ਪਾਰਟੀ ਤੇ ਹੈਗੀ ਆ, ਦੂਜੀ ਪਾਰਟੀ ਵਾਲਾ ਇਸ ਰਾਹ ਆਉਂਦਾ ਹੀ ਨਹੀਂ, ਇਹਨਾਂ ਨੂੰ ਪਤਾ ਵੀ ਇਹਨਾਂ ਨੇ ਕਦੀ ਵੋਟਾਂ ਪਾਉਣੀਆਂ ਨਹੀਂ ਹੈ।
ਤੇ ਹੁਣ ਐਂ ਕਰ ਲਓ ਫਿਰ ਵੀ ਨਵੇਂ ਬੰਦੇ ਨੂੰ ਭਾਈ ਜੇ ਚਾਹੀਦੀਆਂ ਤਾਂ ਆ ਜਾਓ।
ਲੋਪੋ ਜੀ,
ਹਾਂਜੀ, ਨਵੇਂ ਬੰਦੇ ਨੂੰ ਗੱਲ ਠੀਕ, ਕੋਈ ਨਾ ਕੋਈ ਤਾਂ ਸਾਡੀ ਸੁਣੇ।
ਲੋਪੋ ਸਾਹਿਬ,
ਹਾਂ
ਇੱਕ ਹੋਰ ਸਾਡੀ
ਤੁਸੀਂ ਕਹਿੰਦੇ ਵੀ ਇਹਦਾ ਪਾਣੀ ਦਾ ਵੀ ਹੱਲ ਹੀ ਨਹੀਂਗਾ, ਸਰਕਾਰ ਕੀ ਕਰੇ?
ਹਾਂ ਹਾਂਜੀ
ਸਰਕਾਰ ਰਾਤੋਂ ਰਾਤ ਸਾਰੇ ਕਿਸਾਨ ਚੁੱਕ ਕੇ ਕਿਤੇ ਤੇ ਕਿਤੇ ਸੱਟ ਸਕਦੀ ਹੈ,
ਹਾਂਜੀ
ਇੱਕ ਹੋਰ ਹੱਲ ਹੈਗਾ, ਜੇ ਜਾਖੜ ਸਾਹਿਬ ਅਸਤੀਫਾ ਦੇ ਦੇਣ ਫਿਰ ਤਾਂ
ਇੱਕ ਪਾਣੀ ਨਹੀਂ ਚੱਕਿਆ ਜਾ ਸਕਦਾ।
ਜਦੋਂ ਜਦੋਂ ਜਦੋਂ
ਜਦੋਂ ਮੰਨ ਲਓ
ਸ਼ਾਇਦ ਹੱਲ ਹੋ ਸਕੇ।
ਜਦੋਂ
ਸਰਕਾਰ, ਜੇ ਸਰਕਾਰ ਆਪਦੀ ਆਈ ਤੇ ਉਹਨੇ ਸਾਰੇ ਕਿਸਾਨ ਚੱਕ
ਜੀ
ਨਹੀਂ।
ਕੇ ਉਹ ਤਾਂ ਚੱਕ ਕੇ ਸੱਟ ਤੇ, ਇਹ ਇੱਕ ਪਾਣੀ ਨਹੀਂ ਚੱਕੀਦਾ, ਇਹ
ਜੀ ਹੂੰ
ਜਦੋਂ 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 ਲੋਪੋ ਸਾਹਿਬ ਇੱਕ ਅੱਗ ਲੱਗਦੀ, ਉਦੋਂ ਤਾਂ ਸਰਕਾਰ ਨੂੰ ਉੱਤੋਂ ਹੀ ਦਿਸ ਜਾਂਦਾ ਵੀ ਫਲਾਣੀ
ਕਿੱਡਾ ਕੰਮ ਔਖਾ ਹੈ।
ਉਹਨਾਂ ਦੀ ਸੈਟੇਲਾਈਟ ਕੰਮ ਕਰਦੀ ਏ।
ਥਾਂ ਤੇ ਅੱਗ ਲੱਗੀ ਆ ਤੇ ਪਰਚੇ ਕਰ ਦਿਓ, ਕਰ ਦਿਓ। ਅੱਜ ਡੀਸੀ ਮੈਡਮ ਨੂੰ ਉੱਥੇ ਕਹੀ ਜਾਂਦੇ ਵੀ ਸਾਰਾ ਪਾਣੀ, ਅੱਜ ਉਹਨਾਂ ਨੂੰ ਇੰਨਾ ਵੱਡਾ ਪਾਣੀ ਦਿਸ ਨਹੀਂ ਰਿਹਾ। ਇਹ ਸਭ ਕਾਗਜ਼ੀ ਪੱਤਰੀ ਹੈ ਜੀ, ਸਾਨੂੰ ਕਿਸੇ ਨੇ ਨਹੀਂ ਪੁੱਛਿਆ, ਕਿਸੇ ਨੇ।
ਹੂੰ
ਸਾਡੇ ਘਰ ਰਾਹ ਸਭ ਬੰਦ ਹੈ, ਸਾਡੇ ਬੱਚੇ ਉਦੋਂ ਦੇ ਘਰੇ ਬੈਠੇ ਆ, ਕਿਤੇ ਨਹੀਂ ਗਏ। ਨਾ ਸਾਡੇ ਡੰਗਰਾਂ ਨੂੰ ਪੱਠੇ, ਤੂੜੀਆਂ ਤੱਕ ਡੁੱਬੀਆਂ ਪਈਆਂ। ਬਸ ਇੱਕ ਜਿੱਦੀ ਕਿਤੇ ਉੱਚੇ ਦੀ ਉਸ ਭਰਾ ਦੀ ਯਾਰ ਉਧਰੋਂ ਇੱਕ ਟਰਾਲੀ ਭਰ ਲਿਓ, ਵੰਡ ਕੇ ਪਾ ਲਓ। ਆ ਗੱਲ ਕਿਸੇ ਨੇ ਕੋਈ ਨਹੀਂ ਪੁੱਛਦਾ ਪਿਆ, ਸਭ ਕਾਗਜ਼ੀ ਪੱਤਰੀ ਕਰਦੇ ਪਏ, ਸਭ ਕਾਗਜ਼ੀ ਪੱਤਰੀ ਕਰਦੇ ਪਏ।
ਫਿਰ ਸਰ ਆ ਆ ਤਾਂ ਛੇ ਮਹੀਨਾ ਗੁਜ਼ਾਰਾ ਕਰ ਲਿਆ। ਜਿਹੜਾ ਬਾਗ ਅੱਜ ਲੱਗੇ ਨੂੰ ਦਸ ਸਾਲ ਹੋ ਗਏ, ਦਸ ਸਾਲ ਬੰਦਾ ਸੰਘਰਸ਼ ਕਰਦਾ, ਇਹਦੇ ਚ ਅੱਜ ਤੇਰਾਂ ਦਿਨ ਹੋ ਗਏ ਇਸ ਬਾਗ 'ਚ ਪਾਣੀ ਖੜਾ ਹੈ, ਇਹਦਾ ਕੀ ਬਣੂਗਾ? ਇਹ ਤਾਂ ਬਾਗ ਖਤਮ ਹੈ ਨਾ।
ਹੂੰ ਹਾਂਜੀ।
ਦਸ ਸਾਲਾਂ ਤੱਕ ਉਹਨੇ ਚੋਂ ਫਸਲ ਨਹੀਂ ਚੱਕੀ ਉਸ ਬੰਦੇ ਨੇ, ਨਾ ਇਹਨਾਂ ਚੱਕੀ ਨਾ ਉਹਨੇ ਚੱਕੀ।
ਹੂੰ
ਹੁਣ ਉਹਨੂੰ ਮਾੜੀ ਮੋਟੀ ਫਸਲ ਦੇਣ ਵਾਲਾ, ਉਹਦੇ 'ਚ ਪਾਣੀ ਉਹ ਐਸ ਪਾਣੀ ਦੀ ਸਲਾਬ ਜਿਹੜੀ
ਇੱਧਰ ਮਾੜੀ ਜਿਹੀ ਮਾਲਟਾ ਆ, ਸਾਡਾ ਮਾਲਟਾ ਖੜਾ ਜੀ,
ਹਾਂਜੀ, ਉਹ
ਸਾਰੀ ਉਧਰ ਜਾਈ ਜਾਂਦੀ।
ਉਹ ਮਾਲਟਾ ਖੜਾ,
ਮਾਲਟਾ ਖੜਾ
ਉਹ ਮਾਲਟਾ ਖੜਾ ਵੇਖ ਲਓ।
ਅੱਗੇ ਬਾਗ ਖੜਾ ਜੀ, ਠੇਕੇ ਲੱਗਿਆ ਹੋਇਆ ਜੀ।
ਜੀ ਜੀ।
ਹੁਣ ਤੁਸੀਂ ਦੱਸੋ ਵੀ ਠੇਕੇਦਾਰ ਇੱਥੇ ਆ ਜਾਊਗਾ?
ਹਾਂ, ਬਸ ਖਤਮ ਹੋ ਗਏ।
ਇਹ ਇੱਕ ਸੋਚਣ ਵਾਲੀ ਗੱਲ ਹੈ ਜੀ।
ਹੂੰ
ਦੱਸੋ, ਠੇਕੇਦਾਰ ਸਾਡੇ ਤੋਂ ਆਪ ਤੋਂ ਨਹੀਂ ਵੜਿਆ ਜਾਂਦਾ ਤੇ ਇੱਥੇ ਮਤਲਬ ਠੇਕੇਦਾਰ ਕਿੱਦਾਂ ਆਊਗਾ? ਸਾਡੇ ਕੋਈ ਸਾਧਨ ਇੱਥੋਂ ਆਹ ਤੁਸੀਂ ਦੇਖ ਹੀ ਰਹੇ ਜੇ ਟਰਾਲੀ ਬੈਠੀ ਆਹ ਸਾਰੇ ਸੰਦ ਜਿਹੜੇ ਨੇ ਮਤਲਬ ਛੋਟੇ ਬਹੀ ਜਾਂਦੇ ਨੇ, ਤੇ ਇੱਥੇ ਭਰ ਕੇ ਗੱਡੀ ਕਿਵੇਂ ਨਿਕਲ ਜੂ ਕਿਸੇ ਦੀ?
ਹੂੰ ਹੂੰ ਬਹੁਤ ਔਖੇ ਹਾਲਾਤ ਆ।
ਹਾਂ, ਇੱਕ ਅਸੀਂ ਹੋਰ ਮੰਗ ਕਰਦੇ ਹਾਂ ਛੋਟੀ ਜੀ ਜਿਹੜੀ ਹੈਗੀ ਹੈ ਵੀ ਜਿਹੜੀ ਜਿਹੜੀ ਸਰਕਾਰ ਹੈ, ਇਹ ਜਿਹੜੇ ਨੇ ਮਤਲਬ ਜਿਹੜੇ ਮੋਟਰਾਂ ਦੇ ਕਨੈਕਸ਼ਨ ਆ ਵੀ ਉਧਰ ਤਾਂ ਕਹਿ ਰਹੇ ਨੇ ਵੀ ਪਾਣੀ ਥੱਲੇ ਜਾ ਰਿਹਾ ਹੈ, ਤੇ ਸਾਡੇ ਜਦੋਂ ਉੱਤੇ ਆ ਗਿਆ, ਸਾਡੇ ਵਰਗਿਆਂ ਨੂੰ ਕੋਈ ਕਨੈਕਸ਼ਨ ਹੀ ਦੇ ਦੇਣਾ, ਜਿਹੜੇ ਆ ਕੋਈ ਮੋਟਰਾਂ ਜਿਹੜੀਆਂ ਨੇ ਉਹਨਾਂ ਦੇ ਰਾਹੀਂ ਅਸੀਂ ਕੋਈ ਨਾ ਕੋਈ ਮਾੜਾ ਮੋਟਾ ਆਪਦਾ ਪਾਣੀ ਦਾ ਕੱਢਣ ਦਾ, ਚੁੱਕਣ ਦਾ ਜਾਂ ਹੱਲ ਕਰ ਸਕੀਏ।
ਫਿਰ ਅਗਲੇ ਹਾਂਜੀ ਹਾਂਜੀ ਜੀ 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 ਹਾਂਜੀ। ਇੱਕ ਨਾ ਪਤਾ ਗੱਲ ਕੀ ਹੈ, ਇੱਥੇ ਇੱਥੇ ਸਮੱਸਿਆ ਕੀ ਆ ਕਿ ਹੁਣ ਨਾ ਲੋਕਾਂ ਨੂੰ ਜੇ ਇੱਥੇ ਟਰਾਂਸਫਾਰਮਰ ਲੱਗੇ ਹੁੰਦੇ, ਮੰਨ ਲਓ ਖੇਤਾਂ ਵਾਲੀ ਬਿਜਲੀ ਹੁੰਦੀ, ਤਾਂ ਲੋਕਾਂ ਨੇ ਆਪਦੇ ਪੰਪ ਲਾ ਕੇ ਉਹ ਬਿਜਲੀ ਤੋਂ ਪਾਣੀ ਆ ਜਿਹੜਾ ਕੱਢ ਲੈਣਾ ਸੀਗਾ।
ਬਿਲਕੁਲ ਜੀ,
ਹੁਣ ਰੌਲਾ ਇਹ ਗੱਲ ਦਾ ਵੀ ਸਾਧਨ ਹੈ ਨਹੀਂਗੇ,
ਸਾਧਨ ਹੈ ਨਹੀਂਗੇ।
ਨਾਲੇ ਸਾਡੀ ਨਾ ਜੀ ਸਾਡੇ
ਦੂਜਾ
ਪੱਲਿਓਂ ਹੁਣ ਤੇਲ ਵੀ ਕਿਵੇਂ ਫੂਕੇ।
ਸਾਡੇ ਸਾਡੇ ਮੁੱਦੇ ਪੰਜਾਬ ਤੋਂ ਉਲਟ ਹੈ ਜੀ। ਪੰਜਾਬ ਦੇ ਮੁੱਦੇ ਹੈ ਪਾਣੀ ਥੱਲੇ ਜਾਂਦਾ ਤੇ ਸਾਡਾ ਮੁੱਦਾ ਹੈ ਪੰਜਾਬ 'ਚ ਸਾਡੇ ਪਾਣੀ ਉੱਪਰ ਆਉਂਦਾ। ਜੇ ਸਾਨੂੰ ਸਰਕਾਰੀ ਕਨੈਕਸ਼ਨ ਪੱਕੇ ਤੌਰ ਤੇ ਦਿੱਤੇ ਹੁੰਦੇ ਤਾਂ ਅੱਜ ਜਿਹੜਾ ਸਾਡੇ ਪਿੰਡ ਢਾਈ ਤਿੰਨ ਫੁੱਟ ਤੇ ਪਾਣੀ ਫਿਰਦਾ, ਸ਼ਾਇਦ ਅੱਠ ਦਸ ਫੁੱਟ ਤੇ ਹੁੰਦਾ।
ਹੂੰ
ਜੇ ਪਾਣੀ ਡਾਊਨ ਲੈਵਲ ਡਾਊਨ ਹੁੰਦਾ।
ਇਹ ਵੀਰੇ ਫ੍ਰੀ ਵਾਲੇ ਕਨੈਕਸ਼ਨ ਨਹੀਂ, ਫ੍ਰੀ ਵਾਲੇ ਕਨੈਕਸ਼ਨ ਨਹੀਂ ਭਾਲਦੇ, ਮਤਲਬ ਕਿ ਗੌਰਮ ਅਸੀਂ ਕਹਿੰਦੇ ਵੀ ਅਸੀਂ ਬਿੱਲ ਭਰਿਆ ਕਰਾਂਗੇ, ਉਹ ਕਨੈਕਸ਼ਨ
ਅਸੀਂ ਤਾਂ
ਵੀ ਬਿੱਲ ਭਰ ਦਿਆ ਕਰਾਂਗੇ।
ਹਾਂ,
ਬਿੱਲ ਭਰਿਆ ਕਰਾਂਗੇ ਅਸੀਂ।
ਹਾਂਜੀ ਭਰ ਦਿਆਂਗੇ ਜੀ।
ਹਾਂਜੀ।
ਉਹ ਉਹ
ਸਾਡੀ ਕੰਡੀਸ਼ਨ ਉਲਟ ਹੈ ਜੀ। ਸਾਡੇ ਏਰੀਏ 'ਚ ਪਾਣੀ ਬਾਹਰ ਆ ਰਿਹਾ, ਜੇ ਬਾਹਰ ਬਾਹਰ ਪਾਣੀ ਆ ਰਿਹਾ, ਸਾਨੂੰ ਸਰਕਾਰ ਪੱਕੇ ਤੌਰ ਤੇ ਕਨੈਕਸ਼ਨ ਦੇ ਦੇ ਵੀ ਤੁਸੀਂ ਝੋਨਾ ਮੋਟਰਾਂ ਪਾ ਲਓ। ਜੀ ਹੁਣ ਆਹ ਏਰੀਆ, ਆਹ ਬਾਗ ਹੈ, ਲਗਭਗ ਖਤਮ ਹੈ। ਇਹ ਬਾਗ ਤਾਂ ਪੱਟਿਆ ਜੂਗਾ ਤੇ ਫਸਲ ਕਿਹੜੀ ਹੋਊਗੀ? ਜੇ ਇੱਥੇ ਝੋਨਾ ਤਾਂ ਹੀ ਹੋਊਗਾ ਨਾ ਜੇ ਇੱਥੇ ਇਹਨਾਂ ਨੂੰ ਕਨੈਕਸ਼ਨ ਦੇਣਗੇ।
ਇਹਨਾਂ ਕੋਲ ਤਾਂ ਪਾਣੀ ਹੈ ਥੱਲੇ।
ਸਾਡੇ ਪਿੰਡ ਕੋਈ ਸੋਲਰ ਲਵਾ ਰਿਹਾ, ਕੋਈ ਗੌਰਮੈਂਟ ਨੇ ਪੱਕਾ ਕਨੈਕਸ਼ਨ ਕੋਈ ਨਹੀਂ ਦਿੱਤਾ। ਜੇ ਸਾਡੇ ਪਿੰਡ ਖੁੱਲ੍ਹ ਕੇ ਕਨੈਕਸ਼ਨ ਦੇਣ, ਸਾਰੇ ਪਿੰਡ ਮੋਟਰਾਂ ਲੱਗ ਜਾਣ। ਅੱਜ ਵਾਟਰ ਲੈਵਲ ਡਾਊਨ ਹੁੰਦਾ, ਇਹ ਪਾਣੀ ਆਪਣੇ ਆਪ ਡਾਊਨ ਹੋ ਜਾਣਾ ਸੀ। ਇਹ ਪਾਣੀ ਕਿਉਂ ਨਹੀਂ ਡਾਊਨ ਹੋ ਰਿਹਾ? ਵੀ ਥੱਲੇ ਵਾਲਾ ਪਾਣੀ ਨੇੜੇ ਆ, ਥੱਲੇ ਪਾਣੀ ਜਾਂਦਾ ਨਹੀਂਗਾ, ਆਸੇ-ਪਾਸੇ ਨਿਕਲਦਾ ਨਹੀਂਗਾ ਜੀ। ਜਿਉਂ ਦਾ ਤਿਉਂ ਰਹੂਗਾ, ਭਾਵੇਂ ਉਹਨੂੰ ਛੇ ਮਹੀਨੇ ਖੜਾ ਰਹਿਣ ਦਈਏ ਆਪਾਂ।
ਜੀ।
ਇੱਕ ਅਗਲੀ ਨਹੀਂ ਜੀ,
ਅਗਲੀ ਫਸਲ ਹੋਣ ਦਾ ਵੀ ਕੋਈ ਝਾਕ ਨਹੀਂ।
ਨਾ ਜੀ ਨਾ ਨਾ, ਅਗਲੀ ਅਗਲੀ ਉਗਲੀ ਕਿੱਥੇ ਹੋਣਾ।
ਤੁਸੀਂ ਵੇਖ ਲਓ ਕਿੱਥੇ ਅਗਲੀ ਅਗਲੀ ਤਾਂ ਛੱਡੋ, ਅਸੀਂ ਤਾਂ ਅਸੀਂ ਇਹਨਾਂ ਤੋਂ ਮੁਆਵਜ਼ਾ ਵੀ ਨਹੀਂ ਮੰਗਦੇ।
ਅਸੀਂ ਤਾਂ ਜੀ ਅਗਲੀ ਫਸਲ ਭੁੱਲ ਗਏ, ਇਹਨਾਂ ਬਾਗਾਂ ਬਾਰੇ ਸੋਚਦੇ, ਇਹ ਬਾਗਾਂ ਨੂੰ ਬਹਾਲ ਕਰਾਓ ਜਿਹੜੇ ਦਸ ਦਸ ਸਾਲ ਲੱਗਿਆਂ ਨੂੰ ਹੋ ਗਏ ਆ।
ਅਸੀਂ ਤਾਂ ਕੋਈ ਇਹਨਾਂ ਸਰਕਾਰ ਤੋਂ ਮੁਆਵਜ਼ਾ ਵੀ ਨਹੀਂ ਮੰਗ ਰਹੇ ਵੀ ਚਲੋ ਸਾਨੂੰ ਮੁਆਵਜ਼ਾ ਦੇ ਦਿਓ, ਸਾਡਾ ਪਾਣੀ ਤਾਂ ਕੱਢ ਦੇਣ,
ਅਸੀਂ ਤਾਂ ਮੁਆਵਜ਼ਾ ਵੀ ਨਹੀਂ ਮੰਗਦੇ।
ਹਾਂਜੀ।
ਇਹ ਤਾਂ ਕੱਢਣ, ਪਾਣੀ ਤਾਂ ਕੱਢ।
ਇਹ ਤਾਂ ਕੱਢਣ
ਹੁਣ ਸਾਰੀ ਡੁੱਬ ਗਈ, ਅਸੀਂ ਪਾਣੀ ਕਿਉਂ ਕੱਢੀਏ?
ਵੀ
ਅਸੀਂ ਹੋਰ ਰੁਪਈਏ ਤੇ ਕਿਉਂ ਲਾਈਏ?
ਹੂੰ
ਵੀ ਸਾਡੀ ਫਸਲ ਤਾਂ ਗਈ।
ਨਾਲੇ ਜਿਹੜਾ ਜਿਹੜਾ ਇਹ ਪਾਣੀ ਦੀ ਸੀਪੇਜ ਹੈ ਜੀ, ਇਹ ਅੱਗੇ ਥੱਲੇ ਨੂੰ ਜਾਣੀ ਹੈ, ਕਿਉਂਕਿ ਖੜਾ ਪਾਣੀ ਤਾਂ ਰਹਿਣਾ ਨਹੀਂ। ਇਹ ਵਾਟਰ ਲੈਵਲ ਅੱਗੇ ਜਿੱਧਰ ਆਹ ਸਾਰਾ ਏਰੀਆ ਬਾਗਾਂ ਦਾ ਹੈ ਜੀ, ਉਹ ਸਾਰੇ ਬਾਗ ਪੱਟੇ ਜਾਣਗੇ, ਉਹ ਸਾਰਾ ਏਰੀਆ ਵਰਾਨ ਹੋ ਜਾਊਗਾ ਜੀ।
ਆਹ ਸਾਰਾ ਏਰੀਆ ਬਾਗਾਂ ਦਾ ਜੀ।
ਹੂੰ
ਬਾਗ ਤਾਂ ਪਹਿਲਾਂ ਨਹੀਂ ਰਹਿ ਗਏ, ਸਾਰੇ ਖਤਮ ਹੀ।
ਬਾਗ ਤਾਂ ਪਹਿਲਾਂ ਹੀ ਨਹੀਂ ਰਹਿ ਗਏ ਬੋਰ ਏਰੀਏ 'ਚ।
ਸਾਡਾ ਪਿੰਡ ਤਾਂ ਤੁਸੀਂ ਵੇਖ ਹੀ ਆਏ ਜੇ, ਸਾਰੇ ਦਾ ਸਾਰਾ ਬਾਗ ਸੀ ਜੀ, ਸਾਰੇ ਦੇ ਸਾਰੇ ਬਾਗ ਪੱਟੇ ਗਏ ਨੇ।
ਹੂੰ
ਅਸੀਂ ਆਪਦੇ ਪੱਲਿਓਂ ਸੋਲਰ ਲਵਾ ਕੇ, ਬੋਰ ਕਰਾ ਕੇ, ਜਿਹੜੇ ਕੋਈ ਪੱਲੇ ਹੈਗਾ ਸੀ ਸਾਨੂੰ ਤਾਂ ਉਹ ਸਾਰੇ ਲੱਗੇ ਹੋਏ ਨੇ ਸਾਰੇ ਦੇ ਸਾਰੇ। ਅਸੀਂ ਹੁਣ ਉਹ ਜਿਵੇਂ ਆਂਦੇ ਨੇ ਕਰਜ਼ੇ ਥੱਲੇ ਹੋਏ ਖੜੇ ਆ, ਕਿਸੇ ਨੇ ਉਹਦੀ ਕੋਈ ਮਤਲਬ ਲੋਨ ਕਰਾ ਕੇ ਕਿੱਦਾਂ ਵੀ ਕਰਾ ਕੇ ਆਪਦਾ ਕੀਤਾ। ਹੁਣ ਉੱਤੋਂ ਸਾਨੂੰ ਆਹ ਮਾਰ ਪੈ ਗਈ ਹੈ ਵੀ ਜਿਹੜੀ ਮੰਨ ਲਓ ਵੀ ਜਿਹੜੀ ਫਸਲ ਬੀਜੀ ਸੀ, ਕੀਤੀ ਸੀ, ਖਰਚਾ ਤਾਂ ਸਾਡਾ ਸਾਰਾ ਲੱਗ ਗਿਆ, ਪਰ ਉਹਦੇ ਬਾਵਜੂਦ ਵੀ ਹੁਣ ਦੱਸੋ ਇੱਧਰ ਦੇਖੋ ਗਰੀਬ ਲੋਕ ਰਹਿੰਦੇ
ਉਹ ਉਹ ਸਾਹਮਣੇ ਉਹ ਸਾਹਮਣੇ ਲੋਪੋ ਸਾਹਿਬ ਗਰੀਬ ਲੋਕ ਰਹਿੰਦੇ ਆ ਜੀ, ਉਹਨਾਂ ਦੇ
ਹਾਂਜੀ।
ਨੇ ਜੀ, ਘਰ ਡਿੱਗ ਪਏ, ਸਭ ਚਲੇ ਗਏ ਜੀ।
ਘਰ ਘੁਰ ਡਿੱਗ ਪਏ, ਕੋਈ ਸਮਾਨ ਚੁੱਕ ਕੇ ਗਊਸ਼ਾਲਾ ਚ ਲੈ ਗਿਆ, ਕੋਈ ਜਿਹਦੇ ਕਿਸੇ ਜ਼ਿਮੀਂਦਾਰ ਨਾਲ ਸੈਟਿੰਗ ਸਭ, ਕਿਸੇ ਨੇ ਆਣ ਕੇ ਉਹਨਾਂ ਨੂੰ ਵੀ ਨਹੀਂ ਪੁੱਛਿਆ ਵੀ ਤੁਹਾਡਾ ਕੋਈ ਮਰਿਆ ਜਾਂ ਮਰਿਆ ਜਾਂ ਬਚਿਆ, ਨਾ ਹੀ ਉਹਨਾਂ ਦੇ ਜਾਣ ਦਾ ਕੋਈ ਰਸਤਾ।
ਉਹਨਾਂ ਨੂੰ ਵੀ ਨਹੀਂ ਪੁੱਛਿਆ ਵੀ ਤੁਸੀਂ ਡੁੱਬਦੇ ਜੇ ਜਾਂ ਕਰਦੇ ਜੇ।
ਉਦੋਂ ਦੇ ਬੱਚੇ ਉਹਨਾਂ ਦੇ ਘਰੇ ਬੈਠੇ, ਸਭ ਕੁਝ ਕਰਿਆ, ਉਹ ਐਨ ਬਿਲਕੁਲ ਬਰਬਾਦ ਹੋ ਗਏ। ਸਾਡੀਆਂ ਢਾਣੀਆਂ 'ਚ ਤਾਂ ਪਾਣੀ ਫਿਰਦਾ, ਚਲੋ ਅਸੀਂ ਤਾਂ ਆਂਢੀ ਗੁਆਂਢੀ ਨਾਲ ਕਿਸੇ ਦੇ ਰਿਲੇਸ਼ਨ ਹੈਗੇ ਆ ਵੀ ਫਲਾਣੇ, ਇਹਨਾਂ ਗਰੀਬਾਂ ਨੂੰ ਦਿਹਾੜੀ ਤੋਂ ਬਿਨਾਂ ਕੌਣ ਕੁਝ ਦੇਊਗਾ?
ਅਸੀਂ ਤਾਂ ਅਸੀਂ ਤਾਂ
ਇਹ ਸਭ ਉਦੋਂ ਦੇ ਵਿਹਲੇ ਬੈਠੇ ਆ ਜੀ।
ਅਸੀਂ ਤਾਂ ਅਸੀਂ ਤਾਂ ਵੀਰੇ ਮਤਲਬ ਕਿ ਬਾਗ ਝੋਨੇ ਵਾਲੇ ਪਾਸੇ ਆਉਣਾ ਹੀ ਨਹੀਂ ਸੀ। ਸਾਡੇ ਤਾਂ ਬਾਗ ਬਹੁਤ ਜ਼ਿਆਦਾ ਵਧੀਆ ਸੀ।
ਮੌਜ ਕਰਦੇ ਸੀ
ਜੇ ਅੱਜ ਤੋਂ ਦਸ
ਪੂਰੀ ਜੀ।
ਹਾਂ,
ਦਸ ਸਾਲ ਪਹਿਲਾਂ ਜੇ ਸਰਕਾਰ ਜਾਗ ਪੈਂਦੀ ਤਾਂ ਸਾਡੇ ਮੁੱਦੇ ਕਰ ਲੈਂਦੇ ਵੀ ਇੱਥੇ ਕਨੈਕਸ਼ਨ ਪੱਕੇ ਮਿਲ ਜਾਂਦੇ, ਪਾਣੀ ਨਹਿਰਾਂ 'ਚ ਚੱਲਦਾ ਰਹਿੰਦਾ।
ਜੀ।
ਅਸੀਂ ਤਾਂ ਇਸ ਪਾਸੇ ਐਸਾ ਆਹ ਪਾਸੇ ਅਸੀਂ ਆਉਣਾ ਹੀ ਨਹੀਂ ਚਾਹੁੰਦੇ ਸੀ। ਇੱਕ ਪਾਸੇ ਸਰਕਾਰ ਵੀ ਲੋਕ ਕਹਿੰਦੇ ਪਏ ਵੀ ਗੌਰਮੈਂਟ ਕਹਿੰਦੀ ਵੀ ਤੁਸੀਂ ਝੋਨਾ ਛੱਡੋ, ਹੋਰ ਫਸਲ ਲਾਓ। ਸਾਡੇ ਤਾਂ ਦੇਖੋ ਨਰਮਾ ਲੱਗਿਆ ਜੀ, ਨਰਮੇ ਦਾ ਹਾਲ ਦੇਖ ਲਓ, ਨਰਮੇ ਦੇ ਹਾਲਾਤ ਵੇਖੋ ਜੀ।
ਆਹ ਨਰਮੇ ਦੇ ਹਾਲਾਤ ਵੇਖ ਲਓ ਜੀ, ਕੀ ਕਰੀਏ?
ਹੂੰ
ਫਿਰ ਜਿਹੜਾ ਜਿਹੜਾ ਏਰੀਆ ਹੈ ਜੀ, ਇਹ ਹੋਰ ਝੋਨੇ ਥੱਲੇ ਆਊਗਾ,
ਹੂੰ
ਜੀ।
ਜਿਹੜੇ ਨਾਲ ਬਾਗ, ਇਹ ਝੋਨਾ ਹੋਰ ਵਧੂਗਾ, ਫਿਰ ਸਰਕਾਰ ਦੀਆਂ ਟੈਨਸ਼ਨਾਂ ਵਧਣਗੀਆਂ।
ਇਹ ਸਾਰਾ ਝੋਨਾ ਹੀ ਲੱਗਣਾ ਜੀ ਫਿਰ।
ਝੋਨੇ ਦਾ ਏਰੀਆ ਵਧੀ ਜਾਂਦਾ, ਵਧੀ ਕਿਉਂ ਜਾਂਦਾ? ਸਰਕਾਰਾਂ ਗੌਰ ਨਹੀਂ ਕਰਦੀਆਂ ਜੀ।
ਇਹ ਫਸਲ ਦਾ ਬਦਲਾਅ ਕਿਵੇਂ ਹੋ ਸਕਦਾ ਜੀ?
ਹੂੰ
ਅਬੋਹਰ
ਵੀ ਨਰਮਾ ਤਾਂ ਤੁਸੀਂ ਵੇਖ ਲਓ ਵੀ ਆਹ ਹਾਲਤ ਹੋ ਗਈ, ਹੋਰ ਕੀ ਲਾਈਏ?
ਪਾਣੀ ਉੱਚਾ ਆਉਣ ਕਰਕੇ ਗੰਗਾ ਨਗਰ ਦੇ ਵਿੱਚ ਵੀ ਕਰਨਪੁਰ ਤੱਕ ਝੋਨਾ ਲੱਗ ਗਿਆ ਜੀ। ਤੁਸੀਂ ਝੋਨਾ ਕੌਣ ਖਰੀਦੂਗਾ ਜੀ ਫਿਰ?
ਯਾਰ ਮੈਨੂੰ ਇੰਨਾ ਪਤਾ, ਪੰਜ ਪਿੰਡਾਂ ਨੂੰ ਬਚਾਉਣ ਵਾਸਤੇ ਵੀਹ ਕਰੋੜ ਰੁਪਈਆ ਲੱਗਦਾ ਨਹੀਂ,
ਹਾਂਜੀ, ਨਹੀਂ ਲੱਗਦਾ ਜੀ।
ਨਹੀਂ ਲੱਗਦਾ ਜੀ।
ਤੇ ਵੀਹ ਵੀਹ ਕਰੋੜ ਰੁਪਈਏ ਨਾਲ ਵੀਹ ਕਰੋੜ ਰੁਪਈਆ ਕਿਸੇ ਹਰੇ ਪੈਨ ਵਾਸਤੇ ਕੋਈ ਬਾਹਲੀ ਵੱਡੀ ਗੱਲ ਨਹੀਂ।
ਹਾਂਜੀ,
ਇੱਥੋਂ ਪੰਜ ਕਿਲੋਮੀਟਰ ਤੁਹਾਨੂੰ ਜਿਹੜਾ ਕਿਹਾ ਉਹਦੇ ਤੋਂ ਘੱਟ ਹੋਊਗੀ
ਸਹੀ ਗੱਲ।
ਹਾਂਜੀ
ਜਿਹੜੀ ਉਹ ਨਹਿਰ ਵਿਹਲੀ ਪਈ ਹੈ, ਜਿੱਥੇ ਪਾਣੀ ਦੀ ਇੰਨੀ ਜ਼ਿਆਦਾ ਜ਼ਰੂਰਤ ਹੈ, ਜਿਹਨੂੰ ਆਪਾਂ ਰਾਜਸਥਾਨ ਕਹਿ ਦਿੰਦੇ ਆ।
ਜੀ ਜੀ।
ਉਹ ਉਹ ਜਿਹੜੀ ਉਹ ਵਿਹਲੀ ਪਈ ਹੈ, ਉੱਥੇ ਜੇ ਪਾਣੀ ਚਲਾ ਜਾਏ ਉਹ ਜ਼ਿਮੀਂਦਾਰਾਂ ਦੇ ਤਾਂ ਭਾਗ ਉਗੜ ਪੈਣਗੇ ਜੀ।
ਜਾਣ ਦਾ ਯਾਰ ਪੰਜ ਪਿੰਡ ਮਰਨੋਂ ਬਚਦੇ ਆ, ਪੰਜ ਪਿੰਡ ਉਧਰੋਂ ਪਾਣੀ ਵੱਲੋਂ ਮਰਨੋਂ ਬਚਦੇ ਆ, ਦਸ ਪਿੰਡ ਬਚਦੇ ਆ
ਬਿਲਕੁਲ ਜੀ, ਉਹ ਜਿਹੜੀ ਨਹਿਰ ਹੈ ਉਹ ਸਾਰੇ ਦਾ ਸਾਰਾ ਜਦੋਂ ਅੱਗੇ ਉਹ ਵਗਦੀ ਸੀ ਜੀ, ਉਹਦੇ ਨੇੜੇ ਨੇੜੇ ਮੰਨ ਲਓ ਵੀ ਪਾਣੀ ਸਹੀ ਹੋ ਗਿਆ ਸੀ। ਉਹਨਾਂ ਲੋਕਾਂ ਨੇ ਨਾਲ ਸਾਰੇ ਰਾਜਸਥਾਨ ਦੀ ਨਹਿਰ ਦੇ ਉਹਨਾਂ ਨੇ ਕਨੈਕਸ਼ਨ ਦੇ ਕੇ ਬੋਰ ਲਾ ਕੇ ਆਪਦਾ ਗੁਜ਼ਾਰਾ ਕਰਦੇ ਸੀ।
ਜੀ।
ਹੁਣ ਉਹ ਪਾਣੀ ਖਾਰਾ ਹੋ ਚੁੱਕਾ ਕਿਉਂਕਿ ਪਾਣੀ ਨਹਿਰ ਚੱਲ ਨਹੀਂ ਰਹੀ,
ਦੇਖੋ ਸਾਹਿਬ, ਜਿਹੜਾ ਜਿਹੜਾ ਉਹ ਏਰੀਆ ਨਾ ਜੀ, ਉਸ ਏਰੀਆ 'ਚ ਇਹੋ ਜਿਹੇ ਹਾਲਾਤ ਨੇ। ਉਹਨਾਂ ਨੇ ਟੈਂਕ ਬਣਾਏ, ਉਹਨਾਂ ਨੇ ਜ਼ਿੰਦਗੀ 'ਚ ਕਈ ਪਿੰਡ ਇਹੋ ਜਿਹੇ ਜਿਨ੍ਹਾਂ ਨੇ ਕਦੀ ਵੀ ਤੋੜ ਕੇ ਪਾਣੀ ਨਹੀਂ ਲਾਇਆ। ਉਹ ਪਹਿਲਾਂ ਟੈਂਕ ਭਰਦੇ ਆ, ਫਿਰ ਉਹਨੂੰ ਥੋੜ੍ਹੀ ਬੂੰਦ ਬੂੰਦ ਕਰਕੇ ਬੂਟਿਆਂ ਨੂੰ ਪਾਣੀ ਦਿੰਦੇ ਆ, ਡਰਿਪ ਸਿਸਟਮ ਨਾਲ ਦਿੰਦੇ। ਉਹਨਾਂ ਵਿਚਾਰਿਆਂ ਨੂੰ ਤਾਂ ਪਤਾ ਨਹੀਂ ਵੀ ਅਸੀਂ ਪੰਜਾਬ 'ਚ ਰਹਿੰਦੇ ਹਾਂ ਤੇ ਪਾਣੀ ਐਵੇਂ ਦਿੰਦੇ। ਤੁਸੀਂ ਉੱਧਰ ਜਾ ਕੇ ਹਾਲਾਤ ਵੇਖੋ, ਪਿੱਛੇ ਜਾਓ ਤੇ ਸੌ ਸੌ ਕਿੱਲਾ ਬਾਗ ਤੁਸੀਂ ਵੇਖੋਗੇ ਐਨ ਬਿਲਕੁਲ ਸੁੱਕਿਆ, ਜਾ ਕੇ ਉੱਥੇ ਰੇਣ ਰੋਣ ਆਉਂਦਾ।
ਬਿਨ ਪਾਣੀ ਸੁੱਕ ਗਿਆ।
ਉਹਨਾਂ ਲੋਕਾਂ ਨੇ ਕਦੀ ਵੀ ਪਾਣੀ, ਸ਼ੇਰਗੜ੍ਹ ਪਿੰਡ ਇਹੋ ਜਿਹਾ ਜਿਹੜੇ ਕਈ ਜ਼ਿਮੀਂਦਾਰ ਇਹੋ ਜਿਨ੍ਹਾਂ ਨੇ ਇਕੱਠਾ ਪਾਣੀ ਲਾਇਆ ਹੀ ਨਹੀਂ। ਅੱਜ ਜੇ ਪਾਣੀ ਉਹਨਾਂ ਕੋਲ ਉੱਥੇ ਪਹੁੰਚਾ ਦਿੰਦੇ ਆ ਤਾਂ ਉਹਨਾਂ ਦੇ ਬਾਗ ਹੋਰ ਬਚ ਸਕਦੇ ਆ, ਆਹ ਬਾਗ ਵੀ ਬਚ ਸਕਦੇ, ਸ਼ਾਇਦ ਅਸੀਂ ਵੀ ਬਚ ਜਾਈਏ। ਪਰ ਸਮਾਏ ਗੇੜਾ ਮਾਰਨ ਤੋਂ ਤੇ ਸਮਾਏ ਬਾਈਟਾਂ ਤੇ ਫੋਟੋਆਂ ਦੇਣ ਤੋਂ ਬਿਨਾਂ ਪ੍ਰਸ਼ਾਸਨ ਨੇ ਸਾਡਾ ਕੱਖ ਨਹੀਂ ਕੀਤਾ।
ਲੋੜ ਆ ਬਾਈ ਇੱਕ ਗੱਲ ਨੂੰ ਨਾ, ਹੁਣ ਇਹਨਾਂ ਦੇ ਦੁੱਖ ਇੰਨੇ ਵੱਡੇ ਹੋਏ ਪਏ ਆ, ਤਕਲੀਫ ਇਹਨਾਂ ਦੇ ਅੰਦਰ ਇੰਨੀ ਆ, ਮੈਂ ਇਹਨਾਂ ਨੂੰ ਤਿੰਨ ਘੰਟੇ ਬੋਲਣ ਨੂੰ ਕਹੀ ਜਾਊਂਗਾ ਨਾ, ਤਿੰਨ ਘੰਟੇ ਵੀ ਆਹ ਗੱਲ ਕਹੀ ਜਾਣਗੇ, ਪਰ ਜੇ ਕੋਈ ਸਮਝਦਾਰ ਬੰਦਾ ਬੈਠਾ ਉਹਦੇ ਲਈ ਇਹਨਾਂ ਦੀ ਇੱਕ ਮਿੰਟ ਦੀ ਗੱਲ ਹੀ ਕਾਫੀ ਆ ਕਿ ਬਾਈ ਕਈ ਪਿੰਡ ਪਾਣੀ ਵੱਲੋਂ ਬਚ ਜਾਣਗੇ, ਕਈ ਪਿੰਡ ਸੋਕੇ ਵੱਲੋਂ ਬਚ ਜਾਣਗੇ, ਕਈ ਡੋਬੇ ਵੱਲੋਂ ਬਚ ਜਾਣਗੇ। ਸੱਚੀ ਇੱਕ ਬੰਦਾ ਇਮਾਨਦਾਰੀ ਨਾਲ, ਹਮਦਰਦੀ ਨਾਲ, ਦਿਲੋਂ ਅੱਖਾਂ ਮੀਚ ਕੇ ਵਾਹਿਗੁਰੂ ਨੂੰ ਨੇੜੇ ਸਮਝ ਕੇ ਜੇ ਇਹਨਾਂ ਦੀ ਸਮੱਸਿਆ ਨੂੰ ਸਮਝੇ ਤਾਂ ਇਹ ਠੀਕ ਆ। ਅੱਜ ਤੁਹਾਨੂੰ ਇਹ ਵਧੀਆ ਬਹੁਤ ਸੋਹਣੇ ਕੱਪੜੇ ਪਾਈ ਫਿਰਦੇ ਦਿਸਦੇ ਹੋਣਗੇ ਲੋਕ, ਪਰ ਸੱਚੀ ਇਹਨਾਂ ਦੇ ਅੰਦਰਲੇ ਪਾਸੇ ਜਿਹੜੀ ਤਕਲੀਫ ਆ ਉਹ ਬਹੁਤ ਜ਼ਿਆਦਾ ਡੂੰਘੀ ਆ, ਉਹਨੂੰ ਸਮਝਣ ਦੀ ਲੋੜ ਆ। ਹੱਲ ਹੋ ਜਾਣਾ, ਕੁਛ ਗੱਲ ਨਹੀਂ, ਕੋਈ ਮਸਲਾ ਨਹੀਂਗਾ, ਬਸ ਇਹਨਾਂ ਕੋਲੇ ਆ ਕੇ ਬਹਿ ਜਾਓ, ਹੱਲ ਵੀ ਇਹਨਾਂ ਨੇ ਆਪੇ ਹੀ ਕਰ ਦੇਣਾ। ਇਹਨਾਂ ਨੇ ਪੈਪ ਨੱਪਣ ਵੀ ਆਪੇ ਹੀ ਲੱਗ ਜਾਣਾ, ਇਹਨਾਂ ਨੇ ਪੈਪ ਢੋ ਵੀ ਆਪੇ ਹੀ ਲੈਣੇ ਆ, ਇਹਨਾਂ ਨੇ ਤੁਹਾਨੂੰ ਦੱਸ ਵੀ ਆਪੇ ਹੀ ਦੇਣਾ ਵੀ ਇੱਥੋਂ ਐਂ ਪਾ ਦਿਓ, ਕੋਈ ਇੰਜੀਨੀਅਰ ਨਹੀਂ ਲੈ ਕੇ ਆਉਣ ਦੀ ਲੋੜ, ਕੁਛ ਨਹੀਂ ਲੈ ਕੇ ਆਉਣ ਦੀ ਲੋੜ। ਇਹਨਾਂ ਕੋਲੇ ਆ ਕੇ ਬਹਿ ਜਾਓ, ਇਹ ਬੰਦਿਆਂ ਨੇ ਮਸਲੇ ਹੱਲ ਆਪੇ ਹੀ ਕਰ ਲੈਣੇ ਆ। ਤੁਸੀਂ ਇਹਨਾਂ ਕੋਲੇ ਆ ਕੇ ਬੈਠ ਜਾਓ, ਬਸ ਇਹਨਾਂ ਨੂੰ ਲੀਡ ਕਰ ਲਓ। ਜਿਉਂਦੇ ਰਹੋ, ਵੀਡੀਓ ਨੂੰ ਸ਼ੇਅਰ ਕਰਿਓ, ਉਸ ਅਫੀਸਰ, ਉਸ ਲੀਡਰ ਤੱਕ, ਚੰਗੇ ਲੀਡਰ ਤੱਕ ਪਹੁੰਚਦੀ ਕਰਿਓ ਜਿਹੜਾ ਇਹਨਾਂ ਦੀ ਗੱਲ ਸੁਣ ਸਕੇ।